ਓ ਚਾਚਾ ਸਿਆ, ਤੂੰ ਗੁਲਾਬੇ ਕੇ ਟੱਲੀ ਨੂੰ ਜਾਣਦਾ ਕਿ? ਕਿਹੜਾ ਗੁਲਾਬਾ, ਕਿਹੜਾ ਟੱਲੀ? ਉਹੀ ਗੰਢ ਫਸਾ ਕੇ ਲਾਣੇ ਚੋਂ। ਓਏ ਗੰਢ ਫਸਾ ਕੌਣ ਆ? ਤੁਸੀਂ ਮੇਰੇ ਨਾਲ ਗੋਲ ਮੋਲ ਦੀਆਂ ਗੱਲਾਂ ਕਿਉਂ ਕਰਦੇ ਹੋ? ਇਹਨਾਂ ਦਾ ਘਰ ਦੱਸੋ। ਘਰ ਲੰਮੇ ਮੂੰਹ ਵਾਲੇ ਟੋਭੇ ਕੋਲ ਦੀ ਜਾ ਕੇ ਅੱਗੇ ਚੌੜੇ ਮੋੜ ਵਾਲੀ ਭੀੜੀ ਗਲੀ ਟੱਪ ਕੇ ਕੂਹਣੀ ਵਾਲੇ ਹੱਥ ਮੁੜ ਕੇ ਗੱਪੀਆਂ ਦੇ ਭੁਲੇਖੇ ਦਾ ਬਾੜਾ ਨੀਗਾ ਹੈਗਾ, ਬਾੜੇ ਦੇ ਸਾਹਮਣੇ ਦਾ ਉਹਦਾ ਘਰ ਹੈਗਾ। ਉਹ ਕੀ ਕਹਿੰਦਾ? ਉਹ ਤਾਂ ਬੀਜੇਪੀ ਦੀ ਬਾਹਲੀ ਤਾਰੀਫ ਕਰਦਾ ਸੀ, ਕਹਿੰਦਾ ਇਹੋ ਜਿਹਾ ਵਿਕਾਸ ਕਦੇ ਨਹੀਂ ਦੇਖਿਆ ਮੈਂ। ਮੈਂ ਤਾਂ ਕਹਿਣਾ ਸੀ ਸਾਡੇ ਕੰਮ ਬੋਲਦੇ ਆ। ਓਏ ਇਹਨੇ ਕਿਹੜਾ ਉਹਦਾ ਕੰਮ ਕਰਤਾ ਹੈਗਾ ਕਿ ਪੰਦਰਾਂ ਪੰਦਰਾਂ ਲੱਖ ਰੁਪਏ ਪਾਤਾ ਖਾਤੇ 'ਚ। ਕਹਿੰਦਾ ਨਾ ਮੈਂ ਅੰਦਰ ਬਾਹਰ ਗਿਆ, ਨਾ ਮੈਂ ਕੋਈ ਫਾਰਮ ਭਰਿਆ, ਸੱਠ ਸਾਲ ਦਾ ਹੋ ਗਿਆ, ਸਾਡੇ ਦੋਨਾਂ ਜੀਆਂ ਦੀ ਘਰੇ ਬੈਠਿਆਂ ਦੀ ਬੁਢਾਪਾ ਪੈਨਸ਼ਨ ਵੱਜ ਗਈ। ਓਏ ਇਹ ਕੀ ਦੱਸਣ ਵਾਲੀ ਗੱਲ ਆ, ਮਹੀ ਬੰਨੀ ਆ। ਅੱਗੇ ਸੁਣ, ਸਾਰੇ ਪਿੰਡ ਵਿੱਚ ਤੈਨੂੰ ਦੋ ਵੋਟਾਂ ਪੈਣਗੀਆਂ, ਚਾਹੇ ਦੀਵਾ ਲਾ ਕੇ ਭਾਲ ਲਈ, ਤੈਨੂੰ ਤੀਜੀ ਵੋਟ ਨਹੀਂ ਲੱਭਣੀ।